ਸਤਿ ਸ਼੍ਰੀ ਅਕਾਲ ਗੁਰਾਇਆ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਸੀਂ ਅੱਜ ਕਿਸਾਨ ਮੁੱਦੇ ਤੇ ਕੀ ਕਹਿਣਾ ਚਾਹੁੰਦੇ ਜੇ?
ਵੇਖੋ ਜੀ, ਅੱਜ ਐਤਵਾਰ ਦਾ ਦਿਨ ਆ। ਸਭ ਤੋਂ ਪਹਿਲਾਂ ਤਾਂ ਗੁਰੂ ਮਹਾਰਾਜ ਦਾ ਓਟ ਆਸਰਾ ਲਿਆ। ਜਿਹੜੀਆਂ 35 ਜਥੇਬੰਦੀਆਂ ਗਈਆਂ ਨੇ, ਦਿੱਲੀ ਨੂੰ ਕੂਚ ਕੀਤਾ, ਜਿਨ੍ਹਾਂ ਨੇ ਉੱਥੇ ਜਾ ਕੇ ਸ਼ਾਂਤਮਈ ਢੰਗ ਦੇ ਨਾਲ ਧਰਨਾ ਲਾਇਆ, ਉਹਨਾਂ ਦੇ ਨਾਂ ਤੇ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਪੂਰੇ ਪਿੰਡ ਨੇ, ਮਗਰੋਂ ਲੰਗਰ ਚੱਲੇ ਨੇ, ਉਹਨਾਂ ਵਾਸਤੇ ਦੁਆ ਕੀਤੀ ਆ।
ਚਲੋ, ਉਹ ਤੇ ਤੁਸੀਂ ਹੁਣ ਅੱਜ ਕਿਸਾਨਾਂ ਨੂੰ ਤੇ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੇ?
ਕਿਸਾਨਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਵੀ ਕਿਸਾਨ ਭਰਾਵੋ, ਬੇਸ਼ੱਕ ਅਸੀਂ ਅਜੇ ਘਰਾਂ ਵਿੱਚ ਹੀ ਬੈਠੇ ਹਾਂ, ਪਰ ਦਿਲ ਤੇ ਦਿਮਾਗ ਸਾਡਾ ਉੱਥੇ ਤੁਹਾਡੇ ਪਿਆਰ 'ਚ ਬੱਝਾ ਤੇ ਅਸੀਂ ਤੁਹਾਡੇ ਨਾਲ ਆ। ਇਹ ਵੇਖੋ, ਜ਼ਿਮੀਂਦਾਰ ਦੀ ਲੜਾਈ ਨਹੀਂ ਆ ਇਹ। ਧਰਮ ਕੋਈ ਵੀ ਹੋਏ, ਜਿਹੜਾ ਜ਼ਮੀਨੀ ਦਾ ਕੰਮ ਕਰਦਾ, ਮਜ਼ਦੂਰ, ਇਹ ਮਜ਼ਦੂਰਾਂ ਤੇ ਕਿਸਾਨਾਂ ਦੀ ਸਾਂਝੀ ਲੜਾਈ ਹੈ। ਤੇ ਲੜਾਈ ਹੁਣ ਕੱਲੀ ਇਹ ਮਜ਼ਦੂਰਾਂ ਤੱਕ ਨਹੀਂ ਰਹਿ ਗਈ, ਹੁਣ ਤਾਂ ਵਰਲਡ ਹੀ ਇਸ ਲੜਾਈ ਦੇ ਵਿੱਚ ਸ਼ਾਮਲ ਹੋ ਗਿਆ। ਸਰਕਾਰ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ, ਜਿਹੜੇ ਤੂੰ ਕਾਲੇ ਕਾਨੂੰਨ ਬਣਾਏ ਆ ਨਾ, ਇਹਨਾਂ ਨੂੰ ਰੱਦ ਕਰਕੇ ਤੇ ਜੱਟਾਂ ਕੋਲੋਂ ਮਾਫੀ ਮੰਗ।
ਹੁਣ ਜਿਸ ਤਰ੍ਹਾਂ ਮੋਦੀ ਸਾਹਿਬ ਨੇ ਕਾਨੂੰਨ ਬਣਾਏ ਨੇ, ਇਹ ਲੋਕਤੰਤਰ ਦਾ ਘਾਣ ਜਿਹੜਾ ਕੀਤਾ ਗਿਆ, ਕਿਉਂਕਿ ਆਮ ਅਸੀਂ ਜੇ ਗੱਲ ਕਰੀਏ ਤੇ ਜਿਹੜੀਆਂ ਸਰਕਾਰਾਂ ਨੇ, ਇਹ ਆਪਣੇ ਆਪ ਨੂੰ ਕਹਿੰਦੇ ਕਿ I am a public servant, ਕਿ ਅਸੀਂ ਜਨਤਾ ਦੇ ਨੌਕਰ ਆ।
ਹਾਂਜੀ, ਹਾਂਜੀ।
ਕੀ ਇਹਨਾਂ 'ਚ ਤੁਹਾਨੂੰ ਕੋਈ ਨੌਕਰ ਵਾਲੀ ਗੱਲ ਲੱਗਦੀ ਹੈ?
ਮੈਂ ਕਿਹਾ ਜੀ, ਇਹ ਜਿਹੜੀ ਜੁੰਡਲੀ ਇਕੱਠੀ ਹੋਈ ਆ, ਇਹ ਤੇ ਪਬਲਿਕ ਨੂੰ ਮਾਰਨ ਵਾਸਤੇ ਹੋਈ ਹੈ। ਇਹਨਾਂ 'ਚ ਕਿਹੜੀ ਆ ਕਰਤੂਤ? ਜਦੋਂ ਜੀ ਕਰਦਾ ਰਾਤ ਰਾਤ ਹੀ ਕੋਈ ਕਾਨੂੰਨ ਬਣਾ ਦਿੱਤਾ।
ਹੁਣ ਦੂਸਰਾ, ਕਈ ਲੋਕ ਕਹਿੰਦੇ ਜੀ ਸਰਕਾਰ, ਸਰਕਾਰ। ਹੁਣ ਅਸੀਂ ਇੱਕ ਕੁਐਸਚਨ ਇਹ ਕਰਦੇ ਹਾਂ ਕਿ ਸਰਕਾਰ ਕੀ ਹੈ? ਲੋਕਾਂ ਦੇ ਟੈਕਸਾਂ ਦੇ ਜਿਹੜੇ ਪੈਸੇ ਆ, ਉਹੀ ਵਰਤ ਕੇ ਜਿਹੜੀ ਸਰਕਾਰ ਡਿਵੈਲਪਮੈਂਟ ਦੇ ਕੰਮ ਕਰਦੀ ਆ। ਸਾਨੂੰ ਇੱਕ ਚੀਜ਼ ਇਹ ਵੀ ਦੱਸੋ ਕਿ ਸਰਕਾਰ ਦੇ ਕਿਹੜੀਆਂ ਫੈਕਟਰੀਆਂ ਨੇ ਜਿੱਥੋਂ ਦੇਸ਼ ਨੂੰ ਡਿਵੈਲਪ ਕਰਨ ਵਾਸਤੇ ਉਹਨਾਂ ਨੇ ਫੰਡ ਅਰੇਂਜ ਕੀਤੇ ਨੇ? ਹੁਣ ਆਮ ਕਈ ਕਹਿੰਦੇ ਨੇ ਕਿ ਕਾਰਪੋਰੇਟ ਘਰਾਣੇ, ਚਲੋ ਜੇ ਕਾਰਪੋਰੇਟ ਘਰਾਣੇ 40% ਪੈਸੇ ਦੇ ਵੀ ਦਿੰਦੇ ਨੇ, ਤਾਂ ਉਹ 'ਚ ਕਿਸਾਨੀ ਦਾ ਕਿੰਨਾ ਯੋਗਦਾਨ ਆ? ਹੁਣ ਇਸ ਟਾਈਮ ਲੋਕਡਾਊਨ ਦੇ ਵਿੱਚ ਕਿਸਾਨੀ ਨੇ ਕਿੰਨਾ ਕੁ ਯੋਗਦਾਨ ਜਿਹੜਾ ਵਾ ਉਹ ਦੇਸ਼ ਲਈ ਕੀਤਾ?
ਮੈਂ ਕਿਹਾ ਜੀ, ਤੁਸੀਂ ਸਵੇਰੇ ਉੱਠਣ ਤੋਂ ਚਾਲੂ ਹੋ ਜਾਓ। ਸਭ ਤੋਂ ਉੱਠੀ ਦਾ ਪਹਿਲਾਂ ਇਸ਼ਨਾਨ, ਬਰੱਸ਼ ਕਰੀਦਾ, ਉਸੇ ਵੇਲੇ ਸਾਡਾ ਟੈਕਸ ਜਿਹੜਾ ਸਰਕਾਰ ਨੂੰ ਜਾਣਾ ਸ਼ੁਰੂ ਹੋ ਜਾਂਦਾ। ਪੇਸਟ ਵਰਤੀ ਦੀ ਹੈ, ਬੁਰਸ਼ ਵਰਤੀ ਦਾ, ਸਾਬਣ ਵਰਤੀ ਦਾ, ਬਾਅਦ 'ਚ ਫਿਰ ਸ਼ਹਿਰ ਨੂੰ ਨਿਕਲਦਾ, ਪੈਟਰੋਲ ਡੀਜ਼ਲ ਪਵਾਈ ਦਾ। ਇਹ ਸਾਡੇ ਟੈਕਸਾਂ ਦੇ ਉੱਤੇ ਸਰਕਾਰਾਂ ਚੱਲਦੀਆਂ ਨੇ। ਲੋਕਾਂ ਨੇ ਇਹਨੂੰ ਬੜਾ ਚੰਗਾ ਸਮਝ ਕੇ ਦੂਸਰੀ ਵਾਰੀ ਫੇਰ ਮੌਕਾ ਦਿੱਤਾ, ਪਰ ਆਹ ਦੂਸਰੇ ਮੌਕੇ ਦੇ ਵਿੱਚ ਤੇ ਹੁਣ ਪੈ ਹੀ ਉਹ ਕੌਮ ਨੂੰ ਗਿਆ, ਖੜੱਪਿਆਂ ਦੀ ਨੂੰ। ਇਹ ਬੁਰੇ ਥਾਂ ਪੰਗਾ ਪਾ ਲਿਆ ਇਹਨੇ, ਇਹ ਪਟਾਰੀ ਚੋਂ ਬਾਹਰ ਹੋ ਗਏ ਆ। ਤੇ ਖੜੱਪਾ ਸੱਪ ਇੱਧਰ ਕਿਤੇ ਤੁਹਾਡੀਆਂ ਮੋਟਰਾਂ ਵੱਲ ਨੂੰ ਜਾਈਏ ਨਾ, ਵੇਖੀ ਦਾ ਆਮ ਹੀ, ਫਿਰ ਉਹ ਕਿਤੇ ਦੌੜਦਾ ਨਹੀਂ ਅੱਗੇ, ਫਿਰ ਆਕੜਦਾ ਵੀ ਆ। ਇਹ ਖੜੱਪੇ ਇਹਨੇ ਛੇੜ ਲਏ ਆ, ਪਟਾਰੀ ਤੋਂ ਬਾਹਰ ਹੋ ਗਏ ਨੇ। ਇਹ ਜ਼ਿਮੀਂਦਾਰ ਖੜੱਪਾ ਆ।
ਹੁਣ ਜਿਹੜਾ
ਇੱਕ ਧਰਮ ਦੀ ਨਹੀਂ ਗੱਲ, ਮੈਂ ਤਾਂ ਫੇਰ ਬਾਰ-ਬਾਰ ਕਹਿ ਰਿਹਾ ਵੀ ਧਰਮ ਦੀ ਲੜਾਈ ਨਹੀਂ ਹੈ, ਇਹ ਕਿਸਾਨੀ ਦੀ ਲੜਾਈ ਆ, ਆਪਣੇ ਹੱਕ ਤੇ ਸੱਚ ਦੀ ਲੜਾਈ ਹੈ।
ਹੁਣ ਕਿਸਾਨ ਤੇ ਸਾਰੇ ਇੰਡੀਆ 'ਚ ਹੀ ਆ, ਤੇ ਇਹ ਆਪਾਂ ਫਿਰ ਇਹ ਮੰਨੀਏ ਕਿ ਭਾਰਤ ਦੀ ਲੜਾਈ ਆ?
ਨਹੀਂ, ਹੁਣ ਤੇ ਮੈਂ ਵਰਲਡ ਦੀ ਲੜਾਈ ਸਮਝਣ ਡਿਆ ਪਿਆ, ਜਿਸ ਤਰ੍ਹਾਂ ਦਾ ਬਾਹਰਲੀਆਂ ਸਟੇਟਾਂ ਨੇ ਦਿੱਤਾ, ਸਹਿਯੋਗ ਦਿੱਤਾ, ਬਾਹਰਲੇ ਦੇਸ਼ਾਂ ਨੇ ਬੜਾ ਸਹਿਯੋਗ ਦਿੱਤਾ।
ਹੁਣ ਤੁਸੀਂ ਥੋੜ੍ਹੇ ਜਿਹੇ ਲਫ਼ਜ਼ਾਂ ਦੇ ਵਿੱਚ ਸਰਕਾਰ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਕਿ ਤੁਹਾਡੀ ਅਗਲੀ ਰਣਨੀਤੀ ਕੀ ਹੈ? ਜੇ 9 ਤਰੀਕ ਨੂੰ ਸਰਕਾਰ ਨਹੀਂ ਮੰਨਦੀ ਤੇ ਤੁਹਾਡਾ ਅਗਲਾ ਕੀ ਸਟੈਪ ਹੋਏਗਾ?
ਅਗਲਾ ਸਟੈਪ ਸਾਡਾ ਇਹ ਆ ਜੀ, ਜੇ 9 ਨੂੰ ਮੰਨ ਗਿਆ ਤੇ ਠੀਕ ਆ। ਅਜੇ ਤੇ 10% ਦੁਨੀਆ ਗਈ ਆ। ਆਹ ਪੰਜ ਟਰਾਲੀਆਂ ਤੇ ਸਾਡੇ ਪਿੰਡੋਂ ਤਿਆਰ ਹੋਈਆਂ ਜਿਹੜੀਆਂ 10 ਨੂੰ ਤੁਰਨੀਆਂ ਨੇ। ਅਸੀਂ ਸਾਰੇ ਹੀ ਉੱਥੇ ਜਾ ਕੇ ਬਹਿ, ਕਣਕ ਬੀਜ ਲਈ ਆ, ਵੀ ਪੱਠੇ ਪਾਉਣੇ ਆ, ਦੋ ਟੋਕਰੀਆਂ ਵੀ ਬੀਬੀਆਂ ਪਾ ਦੇਣਗੀਆਂ। ਬੰਦਾ ਤੇ ਪਿੰਡ 'ਚ ਇੱਕ ਨਹੀਂ ਅਸੀਂ ਰਹਿਣ ਦੇਣਾ, ਸਭ ਲੈ ਜਾਣੇ ਨੇ ਜਥਿਆਂ ਦੇ ਨਾਲ ਹੀ। ਕੋਈ ਚੰਦ ਕੁ ਬੰਦੇ ਰਹਿਣ ਦੇਣੇ ਜਿਹੜੇ ਰਾਤ ਪਿੰਡ ਦੀ ਰਾਖੀ ਕਰਨ, ਪਹਿਰਾ ਦੇਣ ਜਿਹੜੇ।
ਤੇ ਤੁਸੀਂ ਹੁਣ ਕਿਸਾਨਾਂ ਨੂੰ ਕੋਈ ਵਧਾਈ ਜਾਂ ਕੁਛ ਕਹਿਣਾ ਚਾਹੁੰਦੇ ਜਿਹੜੇ ਉੱਥੇ ਇਸ ਟਾਈਮ ਠੰਡ 'ਚ ਬੈਠੇ?
ਜਿਹੜੇ ਨੌਜਵਾਨ ਸੰਘਰਸ਼ ਕਰ ਰਹੇ ਨੇ, ਲੱਖਾ ਸਿਧਾਣਾ ਵੀਰ ਜੀ ਜਾਂ ਉਹਨਾਂ ਦੀ ਟੀਮ ਬੜੇ ਸੁਚੱਜੇ ਢੰਗ ਨਾਲ ਅੰਦੋਲਨ ਨੂੰ ਚਲਾ ਰਹੀ ਆ, ਮੈਂ ਉਹਨਾਂ ਨੂੰ ਵਧਾਈ ਦਿੰਦਾ ਜੀ, ਧੰਨਵਾਦ ਕਰਨਾ। ਇੱਕ ਘੰਟਾ ਕਿਤੇ ਘਰੋਂ ਬਾਹਰ ਕੇ ਰਿਸ਼ਤੇਦਾਰ ਤੇ ਚੱਲ ਜਾਈਏ ਨਾ, ਘਰ ਦੇ ਹਾਲਾਤ ਦੂਜੇ ਪਾਸੇ ਹੋ ਜਾਂਦੇ ਨੇ। ਤੇ ਇਹ 6-6 ਮਹੀਨੇ ਹੋ ਗਿਆ ਜੰਗ ਲੜਦਿਆਂ ਨੂੰ, ਕਲਾਕਾਰ ਵੀਰ ਹੋ ਗਏ, ਸਟਾਰ ਹੋ ਗਏ, ਫਿਲਮੀ ਸਟਾਰ ਹੋ ਗਏ, ਸਾਡੇ ਪਿੰਡਾਂ ਦੀ ਕਿਸਾਨੀ ਜਿਹੜੀ ਗਈ ਆ, ਨੌਜਵਾਨ ਗਏ ਨੇ, ਮੈਂ ਸਾਰਿਆਂ ਦਾ ਧੰਨਵਾਦੀ ਹਾਂ।